ਹਾਂਜੀ ਬੀਜੀ, ਅੱਜ ਗਾਣਾ ਸੁਣਾ ਦਿਓ ਕੋਈ।
ਵਧੀਆ ਜਿਹਾ ਸੁਣਾਵਾਂ ਕੋਈ?
ਹਾਂਜੀ।
ਅੱਛਾ, ਮੈਂ ਤੁਹਾਨੂੰ ਸੁਣਾਉਣੀ ਆ ਵੀ ਜਿਹੜੀਆਂ ਪੁੱਛ ਕੇ ਨਹੀਂ ਚੀਜ਼ ਲੈਂਦੀਆਂ, ਆਪਣੇ ਆਪ ਚੀਜ਼ ਜਿਹੜੀ ਲੈ ਲੈਂਦੀਆਂ, ਮੈਂ ਉਹ ਸੁਣਾਉਣੀ ਅੱਜ ਤੇ ਉਹਦਾ ਰਿਜ਼ਲਟ ਕੱਢਦੀ ਆ। ਗਲੀਓ ਗਲੀ ਵਣਜਾਰਾ ਫਿਰਦਾ, ਆਵਾਜ਼ ਮਾਰ ਲੈਨੀ ਆਂ ਬਿਠਾ। ਭਲਾ ਜੀ ਮੈਨੂੰ ਤੇਰੀ ਸਹੁੰ, ਆਵਾਜ਼ ਮਾਰ ਲੈਨੀ ਆਂ ਬਿਠਾ। ਸੱਸ ਨੂੰ ਨਾ ਪੁੱਛਦੀ, ਨਣਾਨ ਨੂੰ ਨਾ ਪੁੱਛਦੀ, ਵੰਗਾਂ ਤੇ ਮੈਂ ਲਈਆਂ ਈ ਚੜ੍ਹਾ। ਭਲਾ ਜੀ ਮੈਨੂੰ ਤੇਰੀ ਸਹੁੰ, ਵੰਗਾਂ ਤੇ ਮੈਂ ਲਈਆਂ ਈ ਚੜ੍ਹਾ। ਬਾਹਰੋਂ ਤੇ ਆਇਆ ਮੁੰਡਾ ਹੱਸਦਾ ਤੇ ਖੇਡਦਾ, ਭਾਬੀਆਂ ਨੇ ਦਿੱਤਾ ਈ ਸਿਖਾ। ਭਲਾ ਜੀ ਮੈਨੂੰ ਤੇਰੀ ਸਹੁੰ, ਭਾਬੀਆਂ ਨੇ ਦਿੱਤਾ ਈ ਸਿਖਾ। ਫੜੀਓ ਪੁਰਾਣੀ ਮੁੰਡਾ ਗੁੱਟਾਂ ਉੱਤੇ ਮਾਰਦਾ, ਵੰਗਾਂ ਤੇ ਕੀਤੀਆਂ ਈ ਤੈਅ। ਭਲਾ ਜੀ ਮੈਨੂੰ ਤੇਰੀ ਸਹੁੰ, ਵੰਗਾਂ ਤੇ ਕੀਤੀਆਂ ਈ ਤੈਅ। ਚੁਣ ਚੁਣ ਡੱਕਰੇ ਮੈਂ ਝੋਲੀ ਵਿੱਚ ਪਾਉਨੀ ਆਂ, ਪਾ ਦੇ ਮੈਨੂੰ ਪੇਕਿਆਂ ਦੇ ਰਾਹ। ਭਲਾ ਜੀ ਮੈਨੂੰ ਤੇਰੀ ਸਹੁੰ, ਪਾ ਦੇ ਮੈਨੂੰ ਪੇਕਿਆਂ ਦੇ ਰਾਹ। ਹੱਥ ਵਿੱਚ ਚਾਬੀਆਂ ਤੇ ਥਾਲੀ ਵਿੱਚ ਆਟਾ, ਲੈ ਨੀ ਮਾਏ ਰੋਟੀਆਂ ਪਕਾ। ਭਲਾ ਜੀ ਮੈਨੂੰ ਤੇਰੀ ਸਹੁੰ, ਲੈ ਨੀ ਮਾਏ ਰੋਟੀਆਂ ਪਕਾ। ਸਾਥੋਂ ਨਹੀਂਓ ਪੱਕਦਾ ਤੇ ਸਾਥੋਂ ਨਹੀਂਓ ਗੁੱਝਦਾ, ਜਾ ਕੇ ਮੇਰੀ ਨੂੰਹ ਨੂੰ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਜਾ ਕੇ ਮੇਰੀ ਨੂੰਹ ਨੂੰ ਲਿਆ। ਹੱਥ ਵਿੱਚ ਚਾਬੀਆਂ ਤੇ ਥਾਲੀ ਵਿੱਚ ਆਟਾ, ਲੈ ਨੀ ਭੈਣੇ ਰੋਟੀਆਂ ਪਕਾ। ਸਾਥੋਂ ਨਹੀਂਓ ਪੱਕਦਾ ਤੇ ਸਾਥੋਂ ਨਹੀਂਓ ਗੁੱਝਦਾ, ਜਾ ਕੇ ਮੇਰੀ ਭਾਬੋ ਨੂੰ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਜਾ ਕੇ ਮੇਰੀ ਭਾਬੋ ਨੂੰ ਲਿਆ।
ਹੱਥ ਵਿੱਚ ਚਾਬੀਆਂ ਤੇ ਥਾਲੀ ਵਿੱਚ ਆਟਾ, ਲੈ ਨੀ ਭਾਬੋ ਰੋਟੀਆਂ ਪਕਾ। ਸਾਥੋਂ ਨਹੀਂਓ ਪੱਕਦਾ ਤੇ ਸਾਥੋਂ ਨਹੀਂਓ ਗੁੱਝਦਾ, ਜਾ ਕੇ ਮੇਰੀ ਦਰਾਣੀ ਨੂੰ ਲਿਆ। ਭਲਾ ਜੀ ਮੈਨੂੰ ਤੇਰੀ ਸਹੁੰ, ਜਾ ਕੇ ਮੇਰੀ ਦਰਾਣੀ ਨੂੰ ਲਿਆ। ਹੱਥ ਵਿੱਚ ਚਾਬੀਆਂ ਤੇ ਥਾਲੀ ਵਿੱਚ ਆਟਾ, ਆ ਨੀ ਨਾਜੋ ਰੋਟੀਆਂ ਪਕਾ। ਭਲਾ ਜੀ ਮੈਨੂੰ ਤੇਰੀ ਸਹੁੰ, ਆ ਨੀ ਨਾਜੋ ਰੋਟੀਆਂ ਪਕਾ। ਮੈਥੋਂ ਈ ਗੁੱਝਦਾ ਤੇ ਮੈਥੋਂ ਈ ਪੱਕਦਾ, ਆ ਜਾ ਬਹਿ ਕੇ ਲਈਏ ਦੋਵੇਂ ਖਾ। ਭਲਾ ਜੀ ਮੈਨੂੰ ਤੇਰੀ ਸਹੁੰ, ਆ ਜਾ ਬਹਿ ਕੇ ਲਈਏ ਦੋਵੇਂ ਖਾ। ਇਹ ਆ ਵੀ ਨਾ ਕਿਸੇ ਦੇ ਚੁੱਕੜਾਂ 'ਚ ਆਈਏ ਤੇ ਨਾ ਕਿਸੇ ਦੇ ਚੁੱਕੜਾਂ 'ਚ ਜਾਈਏ, ਆਪਣੇ ਦੋਵੇਂ ਜੀ ਸਲਾਹ ਨਾਲ ਰਹੀਏ, ਫੇਰ ਗੱਲ ਵਾਰਾ ਖਾਂਦੀ ਆ। ਇਹਨਾਂ ਗੱਲਾਂ ਦਾ ਵੀ ਕੋਈ ਰਿਜ਼ਲਟ ਆ, ਇਹਨਾਂ ਦੇ ਵੀ ਕੋਈ ਮਾਇਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।